ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਛਤਰੀ ਕੋ ਪੂਤ ਹੂੰ ਬ੍ਰਾਹਮਣ ਕੋ ਨਾਹਿ। ਅੱਜ ਜਿਹੜੇ ਸਾਨੂੰ ਸਮਝਾਉਣ ਲੱਗੇ ਹੋਏ ਨੇ ਬੇਲੜ, ਜਿਹੜਿਆਂ ਨੇ ਕਦੇ ਕਿਰਤ ਨਹੀਂ ਕੀਤੀ, ਨਾ ਹੀ ਉਹਨਾਂ ਨੂੰ ਐਂ ਪਤਾ ਵੀ ਮੂੰਗਫਲੀ ਕਿੱਥੇ ਲੱਗਦੀ ਹੈ, ਵੀ ਮੂੰਗੀ ਕਿਵੇਂ ਬੀਜਦੀ ਆ, ਕਿਵੇਂ ਇਹਦੀ ਉਪਜ ਕੱਢੀ ਜਾਂਦੀ ਹੈ, ਕਣਕ ਕਿਵੇਂ ਬੀਜਦੀ ਆ, ਕਿਵੇਂ ਇਹਦੀ ਉਪਜ ਕੱਢੀ ਜਾਂਦੀ ਆ, ਕਿੰਨੀ ਇਹ 'ਤੇ ਕਿਰਤ ਕਰਨੀ ਪੈਂਦੀ ਆ, ਮਿਹਨਤ ਕਰਨੀ ਪੈਂਦੀ ਹੈ। ਉਹ ਅੱਜ ਸਮਝਾਉਣ ਲੱਗੇ ਨੇ ਵੀ ਹਥਿਆਰ ਨੇ ਜਿਹੜੇ, ਉਹਨਾਂ ਨੂੰ ਪ੍ਰਮੋਟ ਨਹੀਂ ਕਰਨਾ ਚਾਹੀਦਾ, ਹਥਿਆਰ ਨੂੰ ਪ੍ਰਮੋਟ ਨਹੀਂ ਕਰਨਾ ਚਾਹੀਦਾ। ਜਿਹੜੇ ਫਿਲਮਾਂ ਦੇ ਵਿੱਚ ਤੋਪਾਂ ਦਿਖਾਈਆਂ ਜਾ ਰਹੀਆਂ ਨੇ ਹੋਰ ਕਮਿਊਨਿਟੀਆਂ ਵੱਲੋਂ, ਵੱਡੇ ਪੱਧਰ ਤੇ ਬਾਰਡਰਾਂ ਦੇ ਉੱਪਰ ਸੀਨ ਦਿਖਾਏ ਜਾ ਰਹੇ ਨੇ ਜਾਂ ਗੁੰਡਾਗਰਦੀ ਦਿਖਾਈ ਜਾ ਰਹੀ ਆ ਲੋਕਾਂ ਦੇ ਘਰਾਂ ਦੇ ਵਿੱਚ, ਹਿੰਦੀ ਫਿਲਮਾਂ ਦੇ ਵਿੱਚ ਅਜਿਹੇ ਸੀਨ ਬੰਬ ਸੁੱਟਣ ਦੀ, ਉਹਦਾ ਕਿਹੜਾ ਬੱਚਿਆਂ ਦੇ ਮਨ ਤੇ ਅਸਰ ਨਹੀਂ ਹੁੰਦਾ ਵੀ ਕਿਸੇ ਦੇ ਮਨ ਤੇ ਸੁੱਟ ਦੇ, ਕਿਸੇ ਦੇ ਘਰ ਤੇ ਆਪਾਂ ਬੰਬ ਸੁੱਟ ਦਈਏ। ਇਹ ਜਿਹੜੇ ਸਿੱਖਾਂ ਵਾਲੇ ਹਥਿਆਰ ਨੇ, ਇਹਨਾਂ ਨਾਲ ਹੀ ਖਤਰਾ ਹੋ ਗਿਆ ਜਨਤਾ ਨੂੰ, ਜਨਤਾ ਨੂੰ ਖਤਰਾ ਹੋ ਗਿਆ। ਧਿਆਨ ਦੇਣ ਦੀ ਲੋੜ ਆ। ਗੁਰੂ ਸਾਹਿਬ ਕਹਿੰਦੇ ਅਸੀਂ ਛਤਰੀਆਂ ਦੇ ਪੁੱਤ ਹਾਂ। ਇੱਕ ਜੇਠ ਮਲਾਣੀ ਨਾਂ ਦਾ ਵਕੀਲ, ਬਹੁਤ ਹੀ ਸੁਲਝਿਆ ਹੋਇਆ ਵਕੀਲ, ਸੈਂਟਰ ਸਰਕਾਰ ਵੱਲੋਂ ਆਉਂਦਾ ਹੈ। ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨਾਲ ਵਿਚਾਰ ਕਰਦਾ ਹੈ, ਸੰਤ ਜੀ, ਤੁਸੀਂ ਹਥਿਆਰ ਲਈ ਫਿਰਦੇ ਹੋ, ਸੰਤਾਂ ਦੇ ਹੱਥਾਂ ਦੇ ਵਿੱਚ ਹਥਿਆਰ ਨਹੀਂ ਚਾਹੀਦੇ। ਆ ਤੁਹਾਡੇ ਨਾਲ ਜਿਹੜੀਆਂ ਰਾਈਫਲਾਂ ਚੁੱਕੀ ਫਿਰਦੇ ਨੇ ਨੌਜਵਾਨ, ਤੁਹਾਡੇ ਜਿਹੜੇ ਵਿਚਾਰ ਨੇ ਉਹ ਅਸਲੇ ਨੂੰ ਪ੍ਰਮੋਟ ਕਰ ਰਹੇ ਨੇ, ਹਥਿਆਰਾਂ ਨੂੰ ਪ੍ਰਮੋਟ ਕਰ ਰਹੇ ਨੇ। ਇਹਨਾਂ ਨਾਲ ਸ਼ਾਂਤੀ ਭੰਗ ਹੁੰਦੀ ਆ। ਸੰਤਾਂ ਦੇ ਹੱਥਾਂ ਦੇ ਵਿੱਚ ਮਾਲਾ ਹੀ ਜੱਚਦੀ ਹੈ। ਸਾਧੂ ਸ਼ਾਂਤੀ ਦੇ ਵਿੱਚ ਹੀ ਹੋਣੇ ਚਾਹੀਦੇ ਐ। ਜੇਠ ਮਲਾਣੀ ਨੂੰ ਸੰਤ ਬਾਬਾ ਜਰਨੈਲ ਸਿੰਘ ਕਹਿੰਦੇ, ਕਹਿੰਦੇ ਤੂੰ ਸ਼ਾਂਤੀ ਦੇ ਹੱਕ 'ਚ ਹੈ, ਤੇਰੀ ਸਰਕਾਰ ਹੱਕ 'ਚ ਹੈ? ਕਹਿੰਦੇ ਹਾਂਜੀ। ਆਪਣੇ ਬਚਨਾਂ ਤੋਂ ਨਾ ਭੱਜੀਂ ਵੀ ਹਥਿਆਰ ਨੇ ਜਿਹੜੇ ਅਸ਼ਾਂਤੀ ਪੈਦਾ ਕਰਦੇ ਨੇ, ਸ਼ਾਂਤੀ ਨੂੰ ਭੰਗ ਕਰਦੇ ਨੇ, ਆਪਣੇ ਵਿਚਾਰ ਤੋਂ ਨਾ ਭੱਜੀਂ। ਕਹਿੰਦਾ ਮੈਂ ਨਹੀਂ ਭੱਜਦਾ। ਹੁਣ ਉਹਨੂੰ ਆਪਦੇ ਕਿਤਾਬੀ ਗਿਆਨ ਤੇ ਜਿਹੜਾ ਸੀ ਮਾਣ ਸੀ। ਇਧਰੋਂ ਸੰਤ ਬਾਬਾ ਜਰਨੈਲ ਸਿੰਘ ਨੂੰ ਆਪਣੇ ਰੂਹਾਨੀ ਗਿਆਨ ਤੇ ਫਖਰ ਮਹਿਸੂਸ ਸੀ, ਉਹਨੂੰ ਪਤਾ ਸੀ ਵੀ ਮੇਰੇ ਗੁਰੂ ਦਾ ਰਾਹ ਆ। ਹੁਣ ਸੰਤ ਬਾਬਾ ਜਰਨੈਲ ਸਿੰਘ ਕਹਿੰਦੇ, ਤੁਸੀਂ ਸ਼ਾਂਤੀ ਦੇ ਹੱਕ ਚੋਂ, ਪਤਾ ਤੁਹਾਨੂੰ ਵੀ ਹਥਿਆਰਾਂ ਨਾਲ ਅਸ਼ਾਂਤੀ ਫੈਲਦੀ ਹੈ? ਕਹਿੰਦੇ ਹਾਂਜੀ, ਹਥਿਆਰਾਂ ਨਾਲ ਲੜਾਈਆਂ ਝਗੜੇ ਵਾਦ ਵਿਵਾਦ ਛਿੜਦੇ ਨੇ, ਅਸ਼ਾਂਤੀ ਫੈਲਦੀ ਹੈ। ਕਹਿੰਦੇ ਫਿਰ ਅਫਗਾਨਿਸਤਾਨ ਦੇ ਬਾਰਡਰ ਤੋਂ ਤੇ ਪਾਕਿਸਤਾਨ ਦੇ ਬਾਰਡਰ ਤੋਂ, ਚੀਨ ਦੇ ਬਾਰਡਰ ਤੋਂ ਆਪਣੀਆਂ ਤੋਪਾਂ ਪਿੱਛੇ ਹਟਾ ਲਓ, 5-7 ਘੰਟਿਆਂ ਵਾਸਤੇ ਪਿੱਛੇ ਇੱਧਰ ਨੂੰ ਮੂੰਹ ਕਰ ਲਓ, ਉਹ ਦੂਸਰੇ ਸ਼ਾਂਤੀ ਲਿਆ ਦੇਣਗੇ। ਕਹਿੰਦੇ ਐਂ ਕਿਵੇਂ ਜੀ? ਜੇਠ ਮਲਾਣੀ ਕਹਿੰਦਾ ਐਂ ਕਿਵੇਂ ਜੀ? ਕਹਿੰਦੇ ਫਿਰ ਤੇ ਉੱਥੇ ਵੱਡਾ ਹੜਕੰਪ ਮੱਚ ਜੂਗਾ। ਕਹਿੰਦੇ ਫਿਰ ਕਾਹਤੋਂ ਤੁਸੀਂ ਨੇ ਲਾਈਆਂ ਨੇ ਉਹ? ਸ਼ਾਂਤੀ ਲਿਆਉਣੀ ਚਾਹੁੰਦੇ ਹੋ, ਸ਼ਾਂਤੀ ਬਾਰਡਰ ਟੱਪ ਕੇ ਆ ਜੂਗੀ, ਜਿਹੜੀ ਬਾਰਡਰ ਤੋਂ ਪਰਾਂ ਸ਼ਾਂਤੀ ਹੈ ਉਹ ਇੱਧਰਲੇ ਪਾਸੇ ਆ ਜੂਗੀ, ਇਕੱਠੀ ਹੋ ਜੂਗੀ ਤੁਹਾਡੇ ਕੋਲ। ਕਹਿੰਦਾ ਜੀ ਐਂ ਤਾਂ ਨਹੀਂ ਹੋ ਸਕਦਾ। ਚਰਨਾਂ ਤੇ ਢਹਿ ਗਿਆ। ਕਹਿੰਦੇ ਸੰਤ ਜੀ ਤੁਹਾਡੇ ਸਵਾਲ ਦਾ ਸਾਡੇ ਕੋਲ ਜਵਾਬ ਨਹੀਂ। ਅਸੀਂ ਨੇ ਆਪਣੀ ਡਿਫੈਂਸੀ ਦੇ ਲਈ ਹਥਿਆਰ ਰੱਖੇ ਨੇ, ਅਸੀਂ ਆਪਣੀ ਸੁਰੱਖਿਆ ਜਾਨ ਮਾਲ ਤੇ ਇੱਜ਼ਤ ਦੇ ਲਈ, ਇੱਜ਼ਤ ਦੀ ਰਾਖੀ ਦੇ ਲਈ ਰੱਖੇ ਨੇ। ਸਾਡੇ ਹਥਿਆਰ ਨੇ ਜਿਹੜੇ ਜਣੇ ਖਣੇ ਦੇ ਉੱਪਰ ਨਹੀਂ ਉੱਠਦੇ। ਸਾਡੀ ਤਲਵਾਰ ਹੈ ਜਿਹੜੀ, ਉਹ ਔਰੰਗਜ਼ੇਬ ਦੀ ਤਲਵਾਰ ਵਾਂਗੂ ਲੋਕਾਂ ਦੇ ਹੱਕਾਂ ਤੇ ਡਾਕੇ ਮਾਰਨ ਵਾਸਤੇ ਨਹੀਂ ਉੱਠਦੀ। ਇਹ ਨਾ ਸਮੁੱਚੀ ਜਨਤਾ ਦੇ, ਸਮੁੱਚੀਆਂ ਸੰਗਤਾਂ ਦੇ, ਸਮੁੱਚੀ ਮਾਨਵਤਾ ਦੇ ਹੱਕਾਂ ਲਈ ਲੜਦੀ ਆ ਸਾਡੀ ਤਲਵਾਰ। ਜਿੱਥੇ ਜਨਤਾ ਦੇ ਹਿੱਤਾਂ ਦੀ ਜਿਹੜੀ ਆ ਲੁੱਟ ਹੋਵੇਗੀ, ਜਨਤਾ ਦੇ ਹਿੱਤਾਂ ਦੀ ਲੁੱਟ ਹੋਵੇਗੀ, ਉੱਥੇ ਸਾਡੀ ਤਲਵਾਰ ਉੱਠੇਗੀ। ਸਾਡੇ ਹਥਿਆਰ ਨੇ ਜਿਹੜੇ ਸਮੁੱਚੀ ਮਾਨਵਤਾ ਤੇ ਸਾਡੀ ਸਰੀਰਕ ਸੁਰੱਖਿਆ ਦੇ ਲਈ ਨੇ। ਅੱਜ ਸਾਡੇ ਪ੍ਰਚਾਰਕ ਵੀ ਕਹੀ ਜਾਂਦੇ ਨੇ, ਉਹ ਹਥਿਆਰ ਚੱਕੀ ਫਿਰਦੇ ਨੇ ਜੀ, ਹਥਿਆਰ ਚੱਕੀ ਫਿਰਦੇ ਨੇ ਜੀ। ਸਿੱਖਾਂ ਦੇ ਘਰ ਦੇ ਵਿੱਚ ਜਨਮੇ ਹੋਏ ਬੱਚੇ ਪਲਾਸਟਿਕ ਦੀਆਂ, ਰਬੜ ਦੀਆਂ ਤੋਤੇ ਦੇ ਘੁੱਗੀਆਂ ਨਾਲ ਜੇ ਪਲਦੇ ਨੇ, ਉਹ ਕੋਈ ਨਹੀਂ ਜਾ ਕੇ ਜਰਨੈਲ ਬਣਦੇ। ਗੱਜ ਕੇ ਆਖੋ ਸਤਨਾਮ। ਸ਼ਸਤਰਨ ਕੇ ਅਧੀਨ ਹੈ ਰਾਜ, ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਜੇ ਹੁਣ ਇੱਜ਼ਤ ਨੂੰ ਹੀ ਕਿਸੇ ਨੇ ਜ਼ਾਲਮ ਜਰਵਾਣੇ ਨੇ ਹੱਥ ਪਾ ਲਿਆ, ਫੇਰ ਕੀ ਰਹਿ ਗਿਆ ਪਿੱਛੇ? ਫਿਰ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨਾਂ ਨੂੰ ਦੁਹਰਾਉਣਾ ਪਵੇਗਾ। ਚੂੰ ਕਾਰ ਆਜ ਹਮਾ ਹੀਲ ਤੇ ਦਰ ਗੁਜ਼ਸ਼ਤ, ਹਲਾਲ ਅਸਤ ਬੁਰਦਮ ਬਾ ਸ਼ਮਸ਼ੀਰ ਦਸਤ। ਫਿਰ ਤਾਂ ਤਲਵਾਰ ਦੇ ਮੁੱਠੇ ਤੇ ਹੱਥ ਜਾਣਾ ਜਾਇਜ਼ ਹੈ। ਗੱਜ ਕੇ ਆਖੋ ਸਤਨਾਮ।